ਦਸਤਾਰ ਏ ਖਾਲਸਾ ਦੇ ਵੱਲੋਂ ਕਰਵਾਏ ਗਏ ਦਸਤਾਰ ਤੇ ਦੁਮਾਲੇ ਮੁਕਾਬਲੇ ਦੇ ਵਿੱਚ ਮਨਪ੍ਰੀਤ ਕੌਰ ਨੂੰ ਦਸਤਾਰ ਏ ਖਾਲਸਾ ਖਿਤਾਬ ਦੇ ਨਾਲ ਇਕੱਤੀ ਹਜ਼ਾਰ ਰੁਪਏ ਦੀ ਇਨਾਮੀ ਰਾਸ਼ੀ ਦੇ ਕੇ ਸਨਮਾਨਿਤ ਕੀਤਾ ਗਿਆ। ਤਾਂ ਰਾਜਪੁਰਾ ਦੇ ਵਿੱਚ ਇੱਥੋਂ ਦੇ ਝੰਡਾ ਗਰਾਊਂਡ ਦੇ ਵਿੱਚ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਦਸਤਾਰ ਏ ਖਾਲਸਾ ਰਾਜਪੁਰਾ ਤੇ ਕੈਲੀਫੋਰਨੀਆ ਦੇ ਵੱਲੋਂ ਪ੍ਰਧਾਨ ਲਖਵਿੰਦਰ ਸਿੰਘ ਯੂ ਐਸ ਏ, ਪਰਵਿੰਦਰ ਸਿੰਘ, ਕੁਲਵਿੰਦਰ ਸਿੰਘ, ਗੁਰਿੰਦਰ ਸਿੰਘ ਕਿੰਗ, ਗਗਨਜੀਤ ਸਿੰਘ, ਬਲਵਿੰਦਰ ਸਿੰਘ, ਕੁਲਦੀਪ ਸਿੰਘ, ਬਾਬਾ ਅਰਜਨ ਸਿੰਘ ਮੁਖੀ ਡੇਰਾ ਬਾਬਾ ਰੱਬ ਜੀ ਆਲਮਪੁਰ ਦੀ ਅਗਵਾਈ ਦੇ ਵਿੱਚ ਦਸਤਾਰ ਤੇ ਦੁਮਾਲਾ ਸਜਾਉਣ ਦਾ ਤੀਜਾ ਮੁਕਾਬਲਾ ਕਰਵਾਇਆ ਗਿਆ। ਇਸ ਮੌਕੇ ਐਸਜੀਪੀਸੀ ਦੇ ਅੰਤਰਿਮ ਕਮੇਟੀ ਦੇ ਮੈਂਬਰ ਜਥੇਦਾਰ ਸੁ ਤੇ ਇਸ ਮੌਕੇ ਐਸਜੀਪੀਸੀ ਦੇ ਅੰਤਰਿਮ ਕਮੇਟੀ ਦੇ ਮੈਂਬਰ ਜਥੇਦਾਰ ਸੁਰਜੀਤ ਸਿੰਘ ਗੜੀ, ਬਾਬਾ ਮਨਮੋਹਨ ਸਿੰਘ ਬਾਰਨ ਵਾਲੇ, ਬਾਬਾ ਅਰਜਨ ਸਿੰਘ, ਗਿਆਨੀ ਫੂਲਾ ਸਿੰਘ, ਸ੍ਰੀ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਗੁਰਮੀਤ ਸਿੰਘ, ਅਕਾਲੀ ਆਗੂ ਰਣਜੀਤ ਸਿੰਘ ਰਾਣਾ, ਅਰਵਿੰਦਰਪਾਲ ਸਿੰਘ ਰਾਜੂ ਸਣੇ ਹੋਰ ਸ਼ਖਸੀਅਤਾਂ ਦੇ ਵੱਲੋਂ ਅਰਦਾਸ ਉਪਰੰਤ ਆਰੰਭਤਾ ਕੀਤੀ ਗਈ। ਵਿਸ਼ੇਸ਼ ਤੌਰ ਤੇ ਉੱਘੇ ਪੰਜਾਬੀ ਕਲਾਕਾਰ ਬੀਰ ਸਿੰਘ ਤੇ ਪੰਮਾ ਡੂਮੇਵਾਲ ਵੀ ਪਹੁੰਚੇ। ਇਸ ਮੌਕੇ ਦੱਸ ਦਈਏ ਕਿ ਦਸਤਾਰ ਏ ਖਾਲਸਾ ਕੈਲੀਫੋਰਨੀਆ ਦੀ ਸਮੁੱਚੀ ਟੀਮ ਦੀ ਸ਼ਲਾਘਾ ਹੋਈ ਹੈ ਤੇ ਦਸਤਾਰ ਦੇ ਨਾਲ ਹੀ ਸਿੱਖ ਕੌਮ ਦੀ ਸ਼ਾਨ ਹੈ ਤੇ ਅਜੋਕੀ ਪੀੜ੍ਹੀ ਨੂੰ ਇਸ ਦਾ ਧਾਰਨੀ ਹੋਣਾ ਚਾਹੀਦਾ ਹੈ, ਇਸ ਤੇ ਚਾਨਣਾ ਪਾਇਆ ਗਿਆ। ਦੱਸ ਦਈਏ ਕਿ ਇਸ ਮੁਕਾਬਲੇ ਦੇ ਵਿੱਚ ਅੱਠ ਤੋਂ ਪੰਦਰਾਂ ਸਾਲ ਵਰਗ ਦੇ ਜਸਕਰਨ ਸਿੰਘ ਨੇ ਪਹਿਲਾ ਸਥਾਨ ਪ੍ਰਾਪਤ ਕੀਤਾ, ਜਿਸ ਨੂੰ ਗਿਆਰਾਂ ਹਜ਼ਾਰ, ਪ੍ਰਭਜੋਤ ਸਿੰਘ ਨੇ ਇਕਹੱਤਰ ਸੌ, ਗੁਰਲਾਲ ਸਿੰਘ ਨੇ ਇਕਵੰਜਾ ਸੌ, ਸੋਲਾਂ ਤੋਂ ਪੱਚੀ ਸਾਲ ਵਰਗ ਦੇ ਵਿੱਚ ਚਮਕੌਰ ਸਿੰਘ ਨੇ ਗਿਆਰਾਂ ਹਜ਼ਾਰ, ਕਮਲਜੀਤ ਸਿੰਘ ਨੇ ਇਕਹੱਤਰ ਸੌ, ਜ਼ੋਰਾਵਰ ਸਿੰਘ ਨੇ ਇਕਵੰਜਾ ਸੌ। ਦੁਮਾਲਾ ਲੜਕੀਆਂ ਦੇ ਵਿੱਚ ਸਾਹਿਬ ਸਿੰਘ ਨੇ ਗਿਆਰਾਂ ਹਜ਼ਾਰ, ਜੀਵਨਜੋਤ ਸਿੰਘ ਨੇ ਇਕਹੱਤਰ ਸੌ ਤੇ ਯੁਵਰਾਜ ਸਿੰਘ ਇਕਵੰਜਾ ਸੌ। ਦੁਮਾਲਾ ਲੜਕੀਆਂ ਦੇ ਵਿੱਚ ਮਨਪ੍ਰੀਤ ਕੌਰ ਨੇ ਗਿਆਰਾਂ ਹਜ਼ਾਰ, ਪਰਨੀਤ ਕੌਰ ਨੇ ਇਕਹੱਤਰ ਸੌ, ਹਰਮਨਜੋਤ ਕੌਰ ਨੇ ਇਕਵੰਜਾ ਸੌ ਰੁਪਏ ਦਾ ਇਨਾਮ ਜਿੱਤਿਆ ਤੇ ਮਨਪ੍ਰੀਤ ਕੌਰ ਨੂੰ ਦਸਤਾਰੇ ਖਾਲਸਾ ਖਿਤਾਬ ਨਾਲ ਸਨਮਾਨਿਤ ਕਰਦਿਆਂ ਇਕੱਤੀ ਹਜ਼ਾਰ ਦਾ ਇਨਾਮ ਦਿੱਤਾ ਗਿਆ। ਇਹਨਾਂ ਜੇਤੂਆਂ ਨੂੰ ਦਸਤਾਰੇ ਖਾਲਸਾ ਦੇ ਪ੍ਰਧਾਨ ਲਖਵਿੰਦਰ ਸਿੰਘ ਯੂਐਸਏ ਦੇ ਵੱਲੋਂ ਆਪਣੀ ਟੀਮ ਦੇ ਨਾਲ ਜੇਤੂ ਕੱਪ ਤੇ ਪਹੁੰਚੇ ਸ਼ਖਸੀਅਤਾਂ ਨੂੰ ਸਨਮਾਨ ਚਿੰਨ੍ਹ ਤੇ ਸਰੋਪਾ ਦੇ ਕੇ ਸਨਮਾਨਿਤ ਕੀਤਾ ਗਿਆ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਿੰਦਰ ਸਿੰਘ ਸਰਦਾਰੇ ਪਟਿਆਲਾ ਸ਼ਾਹੀ ਦੇ ਟਾਈਟਲ ਨਾਲ ਨਵਾਜਿਆ ਗਿਆ। ਦੇਸ਼ ਵਿਦੇਸ਼ਾਂ ਵਿੱਚੋਂ ਸ- ਸਤਿਕਾਰ ਹੁੰਦਾ ਹੈ ਦਸਤਾਰ ਪ੍ਰਤੀ। ਸਾਡੀ ਦਸਤਾਰੇ ਖਾਲਸਾ ਦੀ ਟੀਮ ਹਰ ਮਹੀਨੇ ਪਿੰਡਾਂ ਦੇ ਵਿੱਚ ਕੈਂਪ ਲਾਉਂਦੀ ਹੈ ਜੀ। ਇੱਕ ਸਾਲ ਦੇ ਵਿੱਚ ਸਾਡਾ ਉਪਰਾਲਾ ਹੁੰਦਾ ਇੱਕ ਵੱਡਾ ਪ੍ਰੋਗਰਾਮ ਕੀਤਾ ਜਾਵੇ, ਜਿੱਥੇ ਵੱਖ-ਵੱਖ ਪਿੰਡਾਂ 'ਚ ਜਿਹੜੇ ਬੱਚੇ ਜਿੱਤਦੇ ਆ, ਉਹਨਾਂ ਨੂੰ ਇੱਥੇ ਮੰਚ ਤੇ ਇਕੱਠਾ ਕੀਤਾ ਜਾਵੇ ਤੇ ਜਿੰਨੀਆਂ ਸੁਸਾਇਟੀਆਂ, ਕਲੱਬ ਨੇ, ਅਸੀਂ ਸਭ ਦਾ ਸਤਿਕਾਰ ਕਰਦੇ ਹਾਂ ਤੇ ਸਭ ਨੂੰ ਇੱਥੇ ਮ- ਬੁਲਾਉਂਦੇ ਹਾਂ।
ਤੁਸੀਂ ਦਸਤਾਰ ਕੋਚ ਭਾਈ?
ਹਾਂਜੀ।
ਦਸਤਾਰ ਕੋਚ।
ਜੀ।
ਹੁਣ ਤਾਂ ਤੁਸੀਂ ਕਿੰਨੇ ਕੁ ਬੱਚਿਆਂ ਨੂੰ ਪੱਗ ਬੰਨ੍ਹਣੀ ਸਿਖਾ ਚੁੱਕੇ ਹੋ ਜੀ?
ਦੇਖੋ ਜੀ, ਦੋ ਹਜ਼ਾਰ ਪੰਜ ਤੋਂ ਕਰ ਰਹੇ ਹਾਂ, ਦੋ ਹਜ਼ਾਰ ਬਾਰਾਂ ਤੋਂ ਕੈਂਪ ਲਾਣੇ ਸ਼ੁਰੂ ਕੀਤੇ ਸੀ।
ਅਪਰੋਕਸੀਮੇਟਲੀ?
ਹੁਣ ਤੱਕ ਕੋਈ ਯਾਦ ਨਹੀਂ ਲੱਖਾਂ ਦੇ ਵਿੱਚ ਕਿੰਨੇ ਬੱਚਿਆਂ ਨੂੰ ਸਜਾਤਾ ਹੋਊਗਾ। ਜਦੋਂ ਕੋਈ ਬੱਚਾ ਸਾਨੂੰ ਮਿਲਦਾ ਹੈ, ਉਹ ਆ ਕੇ ਸਾਨੂੰ ਜਦੋਂ ਕਹਿੰਦਾ, ਵੀਰੇ ਅਸੀਂ ਤੁਹਾਡੇ ਤੋਂ ਦਸਤਾਰ ਸਿੱਖੀ, ਸਾਨੂੰ ਬੜਾ ਮਾਣ ਮਹਿਸੂਸ ਹੁੰਦਾ, ਬੜਾ ਪ੍ਰਾਊਡ ਫੀਲ ਹੁੰਦਾ ਵੀ ਅਸੀਂ ਸਿੱਖੀ ਦੇ ਵਿੱਚ ਇੱਕ ਵਾਧਾ ਕੀਤਾ ਬੱਚੇ ਨੂੰ।
ਇਹ ਭਾਜੀ ਨਿਸ਼ਕਾਮ ਸੇਵਾ ਕਿ?
ਇਹ ਬਿਲਕੁਲ ਨਿਸ਼ਕਾਮ ਸੇਵਾ ਹੁੰਦੀ। ਜਦੋਂ ਜਿੱਥੇ ਕੈਂਪ ਅਸੀਂ ਆਰਗੇਨਾਈਜ਼ ਕਰਦੇ ਹਾਂ, ਉੱਥੇ ਦੀ ਜਿਹੜੀ ਕਮੇਟੀ ਹੁੰਦੀ ਹੈ ਉਹ ਆ- ਪੈਸੇ ਖਰਚਦੀ, ਅਸੀਂ ਫ੍ਰੀ ਆਫ ਕਾਸਟ ਜਾਂਦੇ ਹਾਂ ਸਿਖਾਉਣ ਲਈ। ਮੈਡੀਕਲ ਸਹਿਯੋਗ ਹੈਗਾ, ਉਹ ਦਸਤਾਰਾਂ ਦੇ ਕੱਪੜੇ ਦੇ ਰਹੇ ਆ, ਤਾਂ ਅਸੀਂ ਚਾਹੁੰਦੇ ਹਾਂ ਆਉਣ ਵਾਲੇ ਸਮੇਂ 'ਚ ਵੱਧ ਤੋਂ ਵੱਧ ਇੱਦਾਂ ਸਹਿਯੋਗ ਹੋਣ ਤਾਂ ਕਿ ਅਸੀਂ ਵੱਧ ਤੋਂ ਵੱਧ ਦੁਨੀਆ ਦੇ ਦਸਤਾਰ ਨੂੰ ਲੈ ਕੇ ਜਾਈਏ।
ਤੇ ਆਮ ਜਿਹੜੇ ਨੌਜਵਾਨਾਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹ ਰਹੇ ਹੋ?
ਬੱਚਿਆਂ ਨੂੰ ਇਹੀ ਕਹਿੰਦੇ ਹਾਂ, ਆਓ ਰਲ ਮਿਲ ਕੇ ਦਸਤਾਰ ਸਜਾਈਏ। ਪੱਗਾਂ ਵਾਲਾ ਮੁੜ ਜਿਹੜਾ ਪੱਗਾਂ ਵਾਲਾ ਪੰਜਾਬ ਦਾ ਸੁਪਨਾ ਹੈ, ਕਿਤੇ ਨਾ ਕਿਤੇ ਪੂਰਾ ਹੁੰਦਾ ਦਿਖ ਰਿਹਾ। ਠੱਲ ਪੈ ਗਈ ਹੈ, ਨਸ਼ੇ ਨੂੰ ਠੱਲ ਪੈ ਗਈ ਹੈ। ਪਹਿਲਾਂ ਕੋਨੇ ਮੋਨੇ ਦਿਖਦੇ ਸੀ, ਹੁਣ ਸੋਹਣੀਆਂ ਸੋਹਣੀਆਂ ਤੇ ਰੰਗ ਬਰੰਗੇ ਦਸਤਾਰਾਂ ਦਿਖ ਰਹੀਆਂ ਨੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਸਾਡੇ ਰਾਜਪੁਰੇ ਦੇ ਮੀਡੀਆ ਕਲੱਬ ਨੂੰ ਸਾਰੇ ਜਿੰਨੇ ਵੀ ਨੇ ਜੀ ਆਇਆਂ ਨੂੰ ਕਹਿੰਦੇ ਆ ਜੀ। ਇਹ ਦਸਤਾਰ ਮੁਕਾਬਲੇ ਜੋ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਰਵਾਏ ਗਏ ਨੇ, ਸੋ ਇਸ ਦਸਤਾਰ ਮੁਕਾਬਲੇ 'ਚ ਸਾਡੇ ਰਾਜਪੁਰੇ ਦੀਆਂ ਮਹਾਨ ਸ਼ਖਸੀਅਤਾਂ ਸਾਰੀਆਂ ਹਾਜ਼ਰੀਆਂ ਲਵਾ ਕੇ ਗਈਆਂ ਨੇ। ਜਿੱਥੇ ਹੁਣ ਸਾਡਾ ਪ੍ਰੈਸ ਮੀਡੀਆ ਸਾਰਾ ਹੀ ਨਾਲ ਖੜਾ ਹੈ, ਉਹ ਵੀ ਸਾਰੇ ਹਾਜ਼ਰ ਨੇ। ਸੋ ਇਸੇ ਤਰ੍ਹਾਂ ਸਾਰੇ ਆਪਣੀਆਂ ਹਾਜ਼ਰੀਆਂ ਲਵਾ ਕੇ ਜਾ ਰਹੇ ਨੇ ਤੇ ਆਪਣੇ ਇਸ ਪ੍ਰੋਗਰਾਮ 'ਚ ਅੱਜ ਸੱਤ ਸੌ ਤੋਂ ਅੱਠ ਸੌ ਬੱਚਿਆਂ ਨੇ ਭਾਗ ਲਿਆ ਜੀ। ਸੋ ਪਿਛਲੀ ਵਾਰ ਵੀ ਕਾਫੀ ਬੱਚੇ ਆਪਣੇ ਪ੍ਰੋਗਰਾਮ 'ਚ ਆਏ ਸੀ, ਇਸ ਵਾਰ ਵੀ ਇਸ ਪ੍ਰੋਗਰਾਮ 'ਚ ਕਾਫੀ ਬੱਚਿਆਂ ਨੇ ਹਿੱਸਾ ਲਿਆ। ਸੋ ਹੁਣ ਨਾਲ ਥੋੜੀ ਦੇਰ ਤੱਕ ਆਪਣੇ ਪੰਥ ਦੇ ਮਹਾਨ ਕਲਾਕਾਰ ਜਿਹੜੇ ਨੇ ਵੀਰ ਸਿੰਘ ਵੀਰ ਜੀ ਤੇ ਪੰਮਾ ਡੁੰਮੇਵਾਲ ਵੀ ਪਹੁੰਚ ਰਹੇ ਨੇ ਜੀ। ਤੁਸੀਂ ਕੁਝ ਕੁਐਸਚਨ ਕਰਨਾ ਹੋਵੇ ਤਾਂ ਮੈਨੂੰ ਪੁੱਛ ਸਕਦੇ ਜੀ।
ਅਹ ਭਾਈ, ਜਿਹੜਾ ਦਸਤਾਰ ਮੁਕਾਬਲਾ, ਕਿੰਨਵਾਂ ਦਸਤਾਰ ਮੁਕਾਬਲਾ ਜੀ?
ਇਹ ਆਪਣਾ ਤੀਸਰਾ ਦਸਤਾਰ ਮੁਕਾਬਲਾ ਜੀ ਹੁਣ ਰਾਜਪੁਰੇ 'ਚ।
ਇਹਦੀ ਕੀ ਕੁਆਲੀਫਿਕੇਸ਼ਨ ਰੱਖੀ ਹੈ, ਮਤਲਬ ਕਿਸ ਤਰ੍ਹਾਂ ਅਹ, ਕੀ ਕੀ ਤੁਹਾਡੇ ਪੈਰਾਮੀਟਰਸ ਕੀ ਹੈਗੇ ਜੀ?
ਇਹਦੇ ਪੈਰਾਮੀਟਰ ਕੋਈ ਨਹੀਂ ਜੀ, ਜਿਹੜਾ ਬੱਚਾ ਸੋਹਣੀ ਦਸਤਾਰ ਸਜਾਉਂਦਾ, ਜਿਹੜਾ ਗੁਰਮਤ ਦੇ ਅਨੁਸਾਰ ਪੂਰਾ ਸਿੱਖੀ ਸਿੱਖੀ ਚ ਬਾਣੇ ਚ ਪੂਰਾ ਹੋਏਗਾ, ਉਹਨੂੰ ਫਸਟ ਪ੍ਰਾਈਜ਼ ਜਿਹੜਾ ਹੈਗਾ ਇਕੱਤੀ ਹਜ਼ਾਰ ਰੁਪਏ ਦਿੱਤਾ ਜਾਏਗਾ ਜੀ। ਬਾਕੀ ਜਿਹੜੇ ਬੱਚੇ ਫਸਟ, ਸੈਕਿੰਡ, ਥਰਡ ਪ੍ਰਾਈਜ਼ ਆਣਗੇ, ਉਹਨਾਂ ਦਾ ਗਿਆਰਾਂ ਹਜ਼ਾਰ ਇਕਹੱਤਰ ਸੌ ਤੇ ਇਕਵੰਜਾ ਸੌ ਰੁਪਏ ਆਪਾਂ ਇਨਾਮ ਰੱਖੇ ਨੇ। ਇਹ ਚਾਰ ਗਰੁੱਪਾਂ ਚ ਵੰਡੇ ਗਏ ਨੇ ਜੀ। ਇੱਕ ਆਪਣਾ ਭੈਣਾਂ ਦਾ ਰੱਖਿਆ ਜੀ ਆਪਾਂ ਦਮਾਲਿਆਂ ਦਾ ਜੀ, ਉਹ ਚੌਥਾ ਗਰੁੱਪ ਉਹ ਹੈਗਾ ਜੀ, ਤੇ ਜਿਹੜੇ ਵੱਡੇ ਬੱਚੇ ਨੇ ਉਹਨਾਂ ਦਾ ਦਸਤਾਰ ਮੁਕਾਬਲਾ ਜੀ ਤਿੰਨ ਗਰੁੱਪਾਂ ਦਾ ਜੀ।
ਕੋਈ ਉਮਰ ਤੇ ਰੱਖਿਆ ਵੀ ਕਿ
ਹਾਂਜੀ, ਆਪਾਂ ਅੱਠ ਤੋਂ ਪੰਦਰਾਂ ਤੇ ਸੋਲਾਂ ਤੋਂ ਪੱਚੀ ਤੱਕ ਦੇ ਰੱਖੇ ਸੀ ਜੀ ਬੱਚੇ। ਚਾਰ ਗਰੁੱਪ ਬਣਾਏ ਸੀ, ਚਾਰ ਗਰੁੱਪਾਂ ਨੂੰ ਡਿਵਾਈਡ ਕੀਤਾ ਜੀ ਆਪਸ 'ਚ।
ਇਹ ਕੋਈ ਇਸ ਤਰ੍ਹਾਂ ਦਾ ਵੀ ਹੈਗਾ ਵੀ ਇੱਕ ਬੱਚੇ ਕਾਲਜ ਦੇ ਹੋਣੇ ਚਾਹੀਦੇ ਆ, ਪੜ੍ਹੇ ਲਿਖੇ ਹੋਣੇ ਚਾਹੀਦੇ ਜਾਂ ਜਿੱਥੋਂ ਮਰਜ਼ੀ ਹੋਣ?
ਨਹੀਂ ਜੀ, ਇਦਾਂ ਦੀ ਕੋਈ ਰਿਕੁਆਇਰਮੈਂਟ ਨਹੀਂ ਸੀ। ਸੋ ਇਦਾਂ ਵੀ ਜਿਹੜੇ ਜਿਹੜੇ ਬੱਚੇ ਆਪਣੇ ਸੋਹਣੀਆਂ ਦਸਤਾਰਾਂ ਸਜਾਉਂਦੇ ਨੇ, ਥੋੜਾ ਬਹੁਤਾ ਸਿੱਖੀ ਦਾ ਕੁਐਸਚਨ ਵੀ ਕੀਤਾ ਜਾਂਦਾ ਉਹਨਾਂ ਨੂੰ, ਉਹ ਜਿਹੜਾ ਪਰਫੈਕਟ ਹੁੰਦਾ ਉਹਨਾਂ ਨੂੰ ਵਧੀਆ ਇਨਾਮ ਦਿੱਤੇ ਜਾਂਦੇ ਨੇ।
ਇੰਟਰਵਿਊ ਵੀ ਕੀਤੀ ਜਾਂਦੀ ਹੈ?
ਹਾਂਜੀ, ਥੋੜਾ ਬਹੁਤਾ ਬਿਲਕੁਲ ਜੀ। ਮੇਨ ਪੱਗ ਹੀ ਦੇਖੀ ਜਾਂਦੀ ਜੀ ਵੀ ਕਿੰਨੇ ਘੱਟ ਸਮੇਂ 'ਚ ਕਿੰਨੀ ਸੋਹਣੀ ਦਸਤਾਰ ਸਜਾਉਂਦੇ ਨੇ ਜੀ ਉਹ। ਹਾਂਜੀ।
ਤੇ ਇਹ- ਇਹਦੇ ਵਾਸਤੇ ਜਿਵੇਂ ਵੀ ਅ, ਸਾਰਾ ਪੰਜਾਬ ਹੈਗਾ ਜਾਂ ਜਿੱਥੋਂ ਮਰਜ਼ੀ ਆਲ ਓਵਰ ਇੰਡੀਆ ਆ ਸਕਦਾ ਬੱਚਾ?
ਅਸੀਂ ਤਾਂ ਜੀ ਖੁੱਲਾ ਸੱਦਾ ਦਿੱਤਾ ਜੀ ਆਲ ਇੰਡੀਆ ਤੋਂ ਸਭ ਨੂੰ। ਮੇਰੇ ਹਿਸਾਬ ਨਾਲ ਹੁਣ ਇਹ ਵੇਖ ਲਓ ਜੀ, ਯੂਪੀ ਤੋਂ ਵੀ ਬੱਚੇ ਆਏ ਨੇ, ਆਪਣੇ ਹਰਿਆਣੇ ਤੋਂ ਵੀ ਆਏ ਨੇ, ਪੰਜਾਬ ਤੋਂ ਤੇ ਆਲਮੋਸਟ ਆਏ ਹੋਏ ਨੇ ਸਾਰੇ ਜੀ। ਗਾਜ਼ੀਆਬਾਦ ਤੋਂ ਵੀ ਆਏ ਦੋ ਤਿੰਨ ਬੱਚੇ ਜੀ।
ਜਿਵੇਂ ਅੱਜ ਕੱਲ੍ਹ ਬਾਈ ਜੀ ਨੌਜਵਾਨਾਂ ਦੇ ਵਿੱਚ ਜਿਹੜਾ ਹੈਗਾ ਅ, ਹੁਣ ਕੇਸ ਕਟਾਉਣ ਦਾ ਰੁਝਾਨ ਕਾਫੀ ਵੱਧਦਾ ਜਾ ਰਿਹਾ।
ਆਜੋ ਕਿੰਗ ਸਾਹਿਬ।
ਤੁਸੀਂ ਕੀ ਸੰਦੇਸ਼ ਦੇਣਾ ਚਾਹ ਰਹੇ ਹੋ ਨੌਜਵਾਨਾਂ ਨੂੰ?
ਨਹੀਂ, ਉਹ ਹੁਣ ਹੁਣ ਤੁਸੀਂ ਇਹ ਗੱਲ ਨਹੀਂ ਕਹਿ ਸਕਦੇ, ਹੁਣ ਘਟਦਾ ਜਾ ਰਿਹਾ ਸਗੋਂ। ਹੁਣ ਸਾਡੇ ਦਸਤਾਰ ਕੋਚਾਂ ਨੇ ਇੰਨੀ ਕੁ ਮਿਹਨਤ ਕੀਤੀ ਪਿੰਡਾਂ ਪਿੰਡਾਂ ਜਾ ਕੇ, ਮੇਰੇ ਆਪਣੇ ਨੈਟਵਰਕ ਤੇ ਤਿੰਨ ਚਾਰ ਸੌ ਦਸਤਾਰ ਕੋਚ ਐਵੇਂ ਦੇ ਜਿਹੜੇ ਪਿੰਡਾਂ ਪਿੰਡਾਂ 'ਚ ਸੇਵਾ ਕਰਦੇ ਪਏ ਨੇ। ਸੋ ਦਸਤਾਰ ਜਿਹੜੀ ਉਹ ਮੁੜ ਸੁਰਜੀਤ ਹੋਈ ਹੈ ਤੇ ਸਾਨੂੰ ਬੜੀ ਖੁਸ਼ੀ ਇਸ ਗੱਲ ਦੀ। ਤੁਸੀਂ ਵੇਖੋ, ਇਦਾਂ ਦੇ ਪ੍ਰੋਗਰਾਮਾਂ 'ਚ ਜਾਓ, ਤੁਹਾਨੂੰ ਰੰਗ ਬਰੰਗੀਆਂ ਦਸਤਾਰਾਂ ਨਜ਼ਰ ਆਉਣਗੀਆਂ। ਹੁਣ ਮੁੰਨੇ ਹੋਣਗੇ, ਅਸੀਂ ਪ੍ਰੇਰਿਤ ਕਰ ਰਹੇ ਹਾਂ ਉਹਨਾਂ ਨੂੰ, ਕੋਸ਼ਿਸ਼ ਕਰ ਰਹੇ ਹਾਂ ਵੀ ਇਦਾਂ ਦੇ ਉਪਰਾਲੇ ਹੋਣਗੇ ਤਾਂ ਆਟੋਮੈਟਿਕਲੀ ਬੱਚੇ ਆਪਣੇ ਰਾਹ ਤੇ ਵਾਪਸ ਆਉਣਗੇ, ਦਸਤਾਰਾਂ ਪ੍ਰਤੀ ਉਹ ਜਾਗਰੂਕ ਹੋਣਗੇ।
ਭਾਜੀ, ਸਮੂਹ ਸਮੂਹ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹ ਰਹੇ ਹੋ?
ਸਮੂਹ ਨੌਜਵਾਨਾਂ ਨੂੰ ਸਭ ਤੋਂ ਪਹਿਲਾਂ ਤਾਂ ਇਹ ਸੁਨੇਹਾ ਵੀ ਸਭ ਤੋਂ ਪਹਿਲਾਂ ਜਿਹੜਾ ਬੇਸ ਹੈਗਾ ਉਹ ਆਪਣੀ ਸਟੱਡੀ, ਪੜ੍ਹਾਈ ਬਹੁਤ ਜ਼ਰੂਰੀ ਹੈ ਅੱਜ ਕੱਲ੍ਹ। ਅਸੀਂ ਹੁਣ ਬਾਹਰਲੇ ਦੇਸ਼ਾਂ 'ਚ ਗਏ ਹਾਂ, ਸਾਨੂੰ ਪ੍ਰੋਬਲਮ ਆਉਂਦੀ ਆਪਣੀ ਗੱਲ ਰੱਖਣ ਲੱਗਿਆਂ। ਸਾਨੂੰ ਸਭ ਤੋਂ ਵੱਡੀ ਦਿੱਕਤ ਆਉਂਦੀ ਆਪਣੀ ਗੱਲ ਅਸੀਂ ਕਿਵੇਂ ਰੱਖੀਏ, ਵੀ ਦਸਤਾਰ ਅਸੀਂ ਕਿਉਂ ਸਜਾਉਂਦੇ ਹਾਂ। ਐਜੂਕੇਸ਼ਨ ਸਭ ਤੋਂ ਪਹਿਲਾਂ, ਉਸ ਤੋਂ ਬਾਅਦ ਤੁਸੀਂ ਜੋ ਤੁਹਾਡਾ ਮਨ ਕਰਦਾ ਦਸਤਾਰ ਸਜਾ ਕੇ ਜੇ ਤੁਸੀਂ ਵਕੀਲ ਬਣਨਾ ਚਾਹੁੰਦੇ ਹੋ ਤੁਸੀਂ ਬਣ ਸਕਦੇ ਹੋ, ਤੁਸੀਂ ਵਧੀਆ ਫੋਟੋਗ੍ਰਾਫਰ ਬਣ ਸਕਦੇ ਹੋ, ਤੁਸੀਂ ਵਧੀਆ ਪ੍ਰੈਸ ਰਿਪੋਰਟਰ ਬਣ ਸਕਦੇ ਹੋ, ਤੁਸੀਂ ਕਿਸੇ ਮਤਲਬ ਉਹਦੇ 'ਚ ਦਸਤਾਰ ਸਜਾ ਕੇ ਤੁਸੀਂ ਪਹੁੰਚ ਸਕਦੇ ਹੋ। ਸਾਡੇ ਕੈਲੀਫੋਰਨੀਆ 'ਚ ਦਮਾਲੇ ਵਾਲੇ ਦੋ ਤਿੰਨ ਜੱਜ ਨੇ ਜੀ, ਨਿਊਯਾਰਕ 'ਚ ਆਪਣੀ ਜਿਹੜੀ ਭੈਣ ਜੀ ਹੈਗੇ ਉਹ ਦਮਾਲੇ ਵਾਲੀ ਜੱਜ ਏ। ਸੋ ਇੱਦਾਂ ਵੀ ਕਈ ਆਪਣੇ ਨੌਜਵਾਨ ਜਿਹੜੇ ਨੇ ਉਹ ਝਿਜਕਦੇ ਨੇ ਇਸ ਗੱਲ ਨੂੰ ਵੀ ਮੇਰੇ ਸਿਰ ਤੇ ਪੱਗ ਬੰਨੀ ਆ, ਦਮਾਲਾ ਬੰਨਿਆ, ਵੀ ਯਾਰ ਮੈਂ ਕੰਮ ਨਹੀਂ ਕਰਨਾ।
ਆਲ ਓਵਰ ਵਰਲਡ ਦੇ ਵਿੱਚ।
ਮੈਂ ਕਹਿੰਦਾ ਜੀ ਜਦੋਂ ਦਸਤਾਰ ਸਜਾ ਕੇ ਐਵੇਂ ਦੀ ਪੋਜੀਸ਼ਨ ਤੇ ਜਾਏਗਾ ਉਹਨੂੰ ਦੁਨੀਆ ਵੇਖਦੀ ਹੈ, ਆਪਾਂ ਕਿੰਨੇ ਲਾਈਕ ਸ਼ੇਅਰ ਕਰੀਦਾ ਹਨਾ ਵੀ ਉਹ ਕਿੰਨੇ। ਬਾਕੀ ਇਹ ਮੇਰੇ ਵੀਰ ਮੇਰੇ ਨਾਲ ਨੇ ਸਾਰੇ ਦਸਤਾਰ ਕੋਚ ਵੱਖ-ਵੱਖ ਥਾਵਾਂ ਤੋਂ ਆਏ ਨੇ, ਜਿਨ੍ਹਾਂ ਨੇ ਬੜੀ ਮਿਹਨਤ ਕਰਕੇ, ਆਪਾਂ ਸਿੰਗਰ ਵੀ ਸਾਡੇ ਬੜੇ ਪਿਆਰ ਵਾਲੇ ਵੀਰ ਨੇ ਵੀ ਉਹ ਉਹਨਾਂ ਦਾ ਮੈਸੇਜ ਵੀ ਇੱਕ ਵਧੀਆ ਜਾਂਦਾ। ਸਿੱਧੂ ਮੂਸੇਵਾਲਾ ਸਾਡਾ ਵੀਰ ਅੱਜ ਸਾਡੇ 'ਚ ਨਹੀਂ ਹੈਗਾ, ਉਹਨੇ ਦਸਤਾਰ ਨੂੰ ਬੜੀ ਅੱਗੇ ਤੱਕ ਪਹੁੰਚਾਇਆ। ਠੀਕ ਹੈ ਜੀ, ਰਣਜੀਤ ਬਾਵਾ ਵੀਰ ਹੋ ਗਿਆ, ਹੋਰ ਬੜੇ ਸਾਡੇ, ਸਾਡਾ ਵੀਰ ਚਲਾ ਗਿਆ ਪਿਛਲੀ ਵਾਰੀ, ਸਾਡੀ ਉਹਨਾਂ ਨੇ ਬੜੀ ਪ੍ਰਮੋਸ਼ਨ ਕੀਤੀ, ਸਾਨੂੰ ਦੁੱਖ ਵੀ ਉਸ ਵੀਰ ਦਾ, ਰਾਜਵੀਰ ਜਵੰਦੇ ਦਾ। ਸਾਡੇ ਕਿੰਗ ਸਾਹਿਬ ਨਾਲ ਉਹਨਾਂ ਦਾ ਬੜਾ ਪਿਆਰ ਸੀ, ਜਦੋਂ ਪ੍ਰੋਗਰਾਮ ਹੁੰਦਾ ਕਿੰਗ ਸਾਹਿਬ ਨੂੰ ਸਪੈਸ਼ਲ ਫੋਨ ਕਰਦੇ ਸੀ ਵੀ ਭਾਜੀ ਤੁਸੀਂ ਸਾਡੇ ਕੋਲ ਆਓ, ਆਪਾਂ ਪ੍ਰਮੋਟ ਕਰਨਾ ਪੋਸਟਰ ਤੁਹਾਡਾ। ਸੋ ਜਿੱਥੇ ਉਹਨਾਂ ਦਾ ਯੋਗਦਾਨ ਹੈ, ਸਭ ਤੋਂ ਜ਼ਿਆਦਾ ਯੋਗਦਾਨ ਸਾਡੇ ਦਸਤਾਰ ਕੋਚ ਵੀਰਾਂ ਦਾ, ਜਿਹੜੇ ਪਿੰਡਾਂ ਪਿੰਡਾਂ ਜਾ ਕੇ, ਸਕੂਲ ਕਾਲਜਾਂ ਜਾ ਕੇ ਰਿਕੁਐਸਟ ਕਰਕੇ, ਮਿੰਨਤਾਂ ਕਰਕੇ, ਆਪਣਾ ਤੇਲ ਫੂਕ ਕੇ ਦਸਤਾਰਾਂ ਸਜਾਉਂਦੇ ਨੇ। ਬਾਕੀ ਸਾਡਾ ਪ੍ਰੈਸ ਮੀਡੀਆ ਆਇਆ, ਥੋੜ੍ਹੀ ਜਿਹੀ ਗੱਲ ਕਿੰਗ ਵੀਰ ਜੀ ਕਰਨਗੇ, ਬਾਕੀ ਸਾਡੇ ਦਇਆ ਸਿੰਘ ਵੀਰ ਜੀ ਸਾਰੇ ਨੇ ਇਹ ਕਰਨਗੇ।
ਪ੍ਰੇਰਨਾ ਕਿੱਥੋਂ ਮਿਲੀ ਆਪਾਂ ਬੱਚਿਆਂ ਨੂੰ ਦਸਤਾਰ ਨਾਲ ਜੋੜਨ ਲਈ?
ਵੀਰ ਜੀ ਸਭ ਤੋਂ ਵੱਡੀ ਪ੍ਰੇਰਨਾ ਤਾਂ ਸਾਨੂੰ ਸਾਡੇ ਪਹਿਲੀ ਗੁਰੂ ਸਾਹਿਬ ਤੋਂ, ਦੂਜੀ ਸਾਡੇ ਮਾਂ ਪਿਓ ਤੋਂ। ਸਾਡਾ ਬਾਪ ਗੁਰੂ ਗੋਬਿੰਦ ਸਿੰਘ ਜਿਹੜਾ, ਉਹ ਵੇਖੋ ਕਿੱਡੀ ਵੱਡੀ ਸ਼ਖਸੀਅਤ ਸੀ। ਉਸ ਤੋਂ ਬਾਅਦ ਸਾਡੇ ਪਿਤਾ ਜੀ ਜਿਹੜੇ ਖੁਦ ਦਸਤਾਰ ਸਜਾਉਂਦੇ ਨੇ, ਓਬਵੀਅਸਲੀ ਉਹ ਸਾਨੂੰ ਪ੍ਰੇਰਨਾ ਘਰੋਂ ਹੀ ਮਿਲੀ ਵੀਰੇ। ਤੇ ਮਹਾਰਾਜ ਦੇ ਅੱਗੇ ਬੇਨਤੀ ਹੈ, ਅਰਦਾਸ ਹੈ ਵੀ ਸਾਡੇ ਦਸਤਾਰ ਮੁਕਾਬਲੇ ਇਦਾਂ ਹੀ ਚੜ੍ਹਦੀ ਕਲਾ 'ਚ ਹੁੰਦੇ ਰਹਿਣ ਤੇ ਅਸੀਂ ਕਰਦੇ ਰਹਾਂਗੇ।
ਕਿੰਨੇ ਕੁ ਬੱਚੇ?
ਕੀ ਕਹਿਣਾ ਚਾਹੁੰਦੇ ਹੋ ਜੀ, ਅੱਜ ਦਸਤਾਰ ਮੁਕਾਬਲੇ ਚ ਆਏ ਹੋ?
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਤਾਂ ਲੜਦੀ ਏ ਜਾਂ ਤਖਤ ਜਾਂ ਤਾਜ ਲਈ, ਦਸ਼ਮੇਸ਼ ਪਿਤਾ ਲੜਿਆ ਇਸ ਪੱਗ ਦੀ ਲਾਜ। ਸੋ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜਿਨ੍ਹਾਂ ਦੀਆਂ ਬਖਸ਼ੀਆਂ ਇਹ ਸਰਦਾਰੀਆਂ, ਮੈਂ ਦਿਲੋਂ ਧੰਨਵਾਦੀ ਹਾਂ ਸਾਡੇ ਵੀਰ ਜੀ ਹੋਰੀ, ਸਾਡੇ ਭਰਾ ਜੀ ਹੋਰੀ, ਕਿ ਹਰ ਸਾਲ ਬਹੁਤ ਇਹ ਕਹਿ ਲਈਏ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਾ ਥਾਪੜਾ ਇਹਨਾਂ ਨੂੰ ਕਿ ਇਹ ਇੰਨੀਆਂ ਸੋਹਣੀਆਂ ਕੋਸ਼ਿਸ਼ਾਂ ਕਰ ਰਹੇ ਆ ਕਿ ਆਉਣ ਵਾਲੀ ਜਵਾਨੀ ਦਸਤਾਰ ਨਾਲ ਜੁੜੀ ਰਹੇ। ਔਰ ਆਉਣ ਵਾਲੇ ਸਮੇਂ 'ਚ ਇਸੇ ਤਰ੍ਹਾਂ ਵੀਰਿਆਂ ਨੂੰ ਮੈਂ ਸਨਿਮਰ ਬੇਨਤੀ ਵੀ ਕਰੂੰਗਾ ਕਿ ਇਹ ਸਮਾਜ ਨੂੰ ਅੱਜ ਸਾਡੇ ਨੂੰ ਲੋੜ ਆ। ਤੁਹਾਡਾ ਬਹੁਤ ਵੱਡਾ ਯੋਗਦਾਨ ਹੈ ਅੱਜ ਦੇ ਸਮੇਂ ਜਿਹੜੀ ਨਵੀਂ ਪੀੜ੍ਹੀ ਹੈ ਸਿੱਖੀ ਨੂੰ ਪ੍ਰਫੁੱਲਤ ਕਰਨ ਲਈ, ਦਸਤਾਰ ਨੂੰ ਆਉਣ ਵਾਲੀ ਜਨਰੇਸ਼ਨ ਤੱਕ ਪਹੁੰਚਾਉਣ ਦੇ ਲਈ ਬਹੁਤ ਵਧੀਆ ਕੋਸ਼ਿਸ਼। ਗੁਰੂ ਸਾਹਿਬ ਇਹਨਾਂ ਤੋਂ ਇਸੇ ਤਰ੍ਹਾਂ ਸੇਵਾ ਲੈਂਦੇ ਰਹੇ।
ਸੋ ਜਿਸ ਤਰ੍ਹਾਂ ਕਿ ਅੱਜ ਦਸਤਾਰ ਮੁਕਾਬਲਾ ਕਰਾਇਆ ਜਾ ਰਿਹਾ, ਪੰਜਾਬ ਦੀ ਨੌਜਵਾਨੀ ਬਚਾਉਣ ਨੂੰ ਲੈ ਕੇ, ਨਸ਼ਿਆਂ ਤੋਂ ਦੂਰ ਕਰਨ ਦੇ ਲਈ ਕੋਈ ਇਹੋ ਜਿਹਾ ਪ੍ਰੋਜੈਕਟ ਤੁਹਾਡਾ ਨਵਾਂ ਆ ਰਿਹਾ ਹੋਵੇ?
ਜੀ ਵੀਰ ਜੀ, ਅਸੀਂ ਪਿੱਛੇ ਰਿਲੀਜ਼ ਕੀਤਾ ਗੀਤ, ਉਹ ਆਪਾਂ ਸਾਂਝਾ ਕਰਾਂਗੇ ਸਟੇਜ ਤੇ।
ਠੀਕ ਹੈ ਜੀ,
ਹਾਂਜੀ, ਸਿਰ ਉੱਤੇ ਪੱਗ, ਐਡਰੈਸ ਹੈ ਪੰਜਾਬ ਦਾ।
ਕੀ ਬਾਤ ਹੈ, ਵਾਹ ਜੀ।
ਸੋ ਇੱਕ ਹਟ ਕੇ ਸਵਾਲ ਹੈਗਾ ਕਿ ਨਵਾਂ ਵਿਵਾਦ ਚੱਲ ਰਿਹਾ ਹੈ ਕਿ ਦਲ ਦਿਲਜੀਤ ਦੋਸਾਂਝ ਜਿਹੜੇ ਕਿ ਅਮਿਤਾਭ ਬੱਚਨ ਜਾ ਕੇ ਪੈਰੀ ਹੱਥ ਲਾ ਕੇ ਮਿਲੇ ਨੇ, ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਹਾਂਜੀ, ਬਸ ਵੀਰੇ ਹਰ ਇੱਕ ਦੀ ਆਪਣੀ ਸੁਮੱਤ ਹੈ, ਸਭ ਨਜ਼ਾਰੇ ਲੈ ਰਹੇ। ਚਲੋ ਕੋਈ ਨਾ, ਜੋ ਵੀ ਆਪਣਾ ਐਫਰਟਸ ਕਰ ਰਿਹਾ, ਬਟ ਕਈ ਗੱਲਾਂ ਹੁੰਦੀਆਂ ਉਹਨਾਂ ਬਾਰੇ ਮੈਂ ਨਹੀਂ ਬੋਲ ਸਕਦਾ ਜਾਂ ਮੇਰੀ ਮੱਤ ਕਿਸ ਤਰ੍ਹਾਂ ਦੀ ਹੈ ਨਾ, ਜਾਂ ਤੁਸੀਂ ਉਹਨੂੰ ਕਿਸ ਤਰ੍ਹਾਂ ਸੋਚਦੇ।
ਹੂੰ
ਬਟ ਕੋਈ ਵੀ ਕੋਈ ਕਿਸੇ ਕੋਲ ਚਾਰ ਪੈਸੇ ਵੱਧ ਆ, ਘੱਟ ਹੈ, ਕੋਈ ਅਰਬਾਂ ਪਤੀ ਹੈ, ਕੋਈ ਖਰਬਾਂ ਪਤੀ ਹੈ, ਬਟ ਇਹ ਤੋਂ ਵੱਡਾ ਕੋਈ ਨਹੀਂ।
ਹੂੰ
ਕੋਈ ਨਹੀਂ, ਬਿਲਕੁਲ
ਹੂੰ।
ਸੋ ਮੈਨੂੰ ਲੱਗਦਾ ਭਈ ਆਪਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਵੀ ਆਪਾਂ ਉਹਦੇ ਝੁਕੀਏ ਜਿਹਦੇ ਇਹ ਵੀ ਸਿਰ ਤੇ ਸੁਸ਼ੋਭਿਤ ਹੋਵੇ, ਕਿਸੇ ਦੇ ਪੈਸੇ ਨੂੰ ਦੇਖ ਕੇ ਕਿਸੇ ਦੀ, ਕਿਉਂਕਿ ਇਹ ਤਾਜ ਹੈ ਸਿਰ ਦਾ, ਇਹ ਕਿਸੇ ਮੂਹਰੇ ਨਹੀਂ।
ਬਿਲਕੁਲ ਬਿਲਕੁਲ।
ਸੀਸ ਝੁਕਾਓ, ਸੀਸ ਝੁਕਾਓ ਕਿ ਅਦਬ ਰਹੇ, ਇੰਨਾ ਵੀ ਨਹੀਂ ਕਿ ਦਸਤਾਰ ਗਿਰ ਪਵੇ।
ਕੀ ਬਾਤ ਹੈ।
ਭਾਜੀ ਇੱਕ ਛੋਟਾ ਹੋਰ ਕੁਐਸਚਨ ਹੈ ਜੀ, ਜਿਵੇਂ ਜਵੰਦਾ ਭਾਜੀ ਦੀ ਜਿਹੜੀ ਡੈਥ ਦਾ ਕਾਰਨ ਹੈ, ਉਹਦੇ ਜਿਹੜੇ ਅਵਾਰਾ ਪਸ਼ੂ ਹੈ, ਤੇ ਉਹ ਤੁਸੀਂ ਇਹਨਾਂ ਬਾਰੇ ਜਿਹੜੇ ਸਿੰਗਰ ਹੈਗੇ ਸਮੂਹ ਕੋਈ ਸਰਕਾਰ ਨੂੰ ਕੋਈ ਦੇਣਾ ਚਾਹ ਰਹੇ ਆਦੇਸ਼ ਕੋਈ?
ਮਹਾਰਾਜ ਕਿਰਪਾ ਵਾਹ ਵਾਹ। ਹਾਂਜੀ ਵੀਰ, ਇਹ ਦੇਖੋ ਦੇਸ਼ ਤਾਂ ਨਹੀਂ, ਬੇਨਤੀ ਕਰ ਸਕਦੇ ਹਾਂ ਕਿ ਕਿ ਉਹ ਐਸਾ ਪੰਜਾਬੀ ਮਾਂ ਬੋਲੀ ਦਾ ਹੀਰਾ ਸਾਡੇ ਕੋਲੋਂ ਦੂਰ ਹੋ ਗਿਆ ਜਿਹਦੀ ਘਾਟ ਕਦੇ ਪੂਰੀ ਨਹੀਂ ਹੋਣੀ। ਔਰ ਜੋ ਉਹਨੇ ਗਾਇਆ ਜਵੰਦੇ ਵੀਰ ਨੇ, ਸਮਾਜਿਕ ਗਾਇਆ, ਸਾਡੇ ਰਿਸ਼ਤਿਆਂ ਨੂੰ ਲੈ ਕੇ ਗਾਇਆ, ਇਹ ਸਾਰੇ ਨੂੰ ਇੱਕ ਮੁੱਠ ਹੋਣਾ ਪਊਗਾ ਕਿ ਜੇਕਰ ਸਰਕਾਰਾਂ ਨੂੰ ਟੈਕਸ ਭਰਦੇ ਆ, ਗਊ ਟੈਕਸ ਸਾਥੋਂ ਲਿਆ ਜਾਂਦਾ, ਤਾਂ ਇਹਨਾਂ ਨੂੰ ਇਹ ਨਹੀਂ ਵੀ ਦੁੱਧ ਪੀਤਾ ਤੇ ਮੁੜ ਕੇ ਡਾਂਗਾ ਮਾਰ ਕੇ ਰੋਡਾਂ ਤੇ ਛੱਡ ਦਿਓ। ਸੋ ਕਿਤੇ ਨਾ ਕਿਤੇ ਆਪਾਂ ਸਾਰੇ ਜ਼ਿੰਮੇਵਾਰ ਹੈਗੇ ਹਾਂ, ਇਕੱਠੇ ਹੋ ਕੇ ਉਹਦਾ ਸੋਲੂਸ਼ਨ ਕੱਢ ਸਕਦੇ ਹਾਂ।
ਤੇ ਭਾਈ ਜਿਵੇਂ ਤੁਸੀਂ ਗੀਤ ਗਾਏ ਆ, ਬਹੁਤ ਪੁਰਾਣੇ ਸਿੰਗਰ ਹੈ, ਵਧੀਆ ਸਿੰਗਰ ਹੈ, ਪਰ ਮਤਲਬ ਲੋਕਾਂ ਦੇ ਦਿਲਾਂ ਦੇ ਰਾਜ ਕਰ ਰਹੇ ਹੈ। ਸਾਰੇ ਗੀਤ ਤੁਸੀਂ ਗਾਏ ਆ ਤੁਹਾਨੂੰ ਵਧੀਆ ਲੱਗਦੇ ਆ, ਪਰ ਇੱਕ ਸਾਡੇ ਦਰਸ਼ਕਾਂ ਨਾਲ ਇੱਕ ਮੁਖੜਾ ਸਾਂਝਾ ਕਰ ਦਿਓ, ਤੁਹਾਨੂੰ ਸਭ ਤੋਂ ਵਧੀਆ ਲੱਗਦਾ ਤੁਹਾਡਾ ਗੀਤ, ਜੇ ਤੁਹਾਨੂੰ ਵਧੀਆ ਲੱਗਦਾ ਹੋਵੇ।
ਵਾਹ ਜੀ। ਚੁੰਨੀਆਂ ਦੇ ਬ੍ਰਾਂਡ, ਚੁੰਨੀਆਂ ਦੇ ਬ੍ਰਾਂਡ ਜਿਹੜੇ ਪਿਛਲੇ ਵਾਰ।
ਉਹ ਲੋਰੀਆਂ ਮੋਬਾਈਲ ਤੋਂ ਸੁਣਾਉਣ ਵਾਲੀਆਂ, ਭੁੱਲ ਜਾਣ ਮਾਮਾ ਪੁੱਤ ਸ਼ੇਰ ਹੋਣਗੇ। ਤਾਕਤਾਂ ਦੀ ਡੋਜ਼ ਜਿਹੜੇ ਚਿੱਟਾ ਦੱਸਦੇ, ਖੇਡ ਦੇ ਮੈਦਾਨ ਮਿੱਟੀ ਢੇਰ ਹੋਣਗੇ। ਜੰਗ ਦਾ ਮੈਦਾਨ ਸਿੱਧਾ ਕਰੇ ਫੈਸਲੇ, ਸਰਦਾਰਾਂ ਦੇ ਫਿਨਾਲੇ ਕੋਈ ਗਰੈਂਡ ਨਹੀਂ ਹੁੰਦੇ। ਪੱਗਾਂ ਦੀ ਨਾ ਲੱਗੇ ਕਦੇ ਸੇਲ ਮਿੱਤਰਾ, ਤੇ ਚੁੰਨੀਆਂ ਦੇ ਕਦੇ ਕੋਈ ਬ੍ਰੈਂਡ ਨਹੀਂ ਹੁੰਦੇ।
ਵਾਹ ਜੀ ਵਾਹ।
ਗੁਰੂ ਅੱਗੇ ਹੋਵੇ ਜਿਨ੍ਹਾਂ ਸੀਸ ਟੇਕਿਆ, ਉਹਨਾਂ ਨੂੰ ਝੁਕਾਉਂਦੇ ਕੋਈ ਰਿਮਾਂਡ ਨਹੀਂ ਹੁੰਦੇ।
ਇਹ ਨਾਲ ਸਾਡੇ ਨਾਲ ਆਇਆ ਗੁਰਪ੍ਰੀਤ ਗੁਰਪ੍ਰੀਤ ਲਾਟ ਭਾਜੀ।
ਮਾਡਲ ਭਾਜੀ
ਜਦੋਂ ਵੀ ਕਿਤੇ ਕੁੜਤੇ ਪਜਾਮੇ ਸਿਆਣ ਜਾਈਏ ਨਾ, ਇਹ ਮੇਰੇ ਭਰਾ ਦੀ ਫੋਟੋ ਮੋਹਰੇ ਲੱਗੀ ਹੁੰਦੀ। ਬਹੁਤ ਨਿੱਘਾ ਸੁਭਾਅ। ਹੁਣ ਇਹ ਇਹ ਵੀ ਸਾਡਾ ਭਰਾ ਗਾਇਕੀ ਲਾਈਨ ਚ ਆ ਰਿਹਾ। ਇਹਨਾਂ ਨੇ ਕਾਫੀ ਟਰੈਕ ਵੀ ਕੀਤੇ ਆ ਔਰ ਆਉਣ ਵਾਲੇ ਸਮੇਂ 'ਚ ਦਸਤਾਰ ਲਈ ਬਹੁਤ ਦਿਲੋਂ ਦੁਆਵਾਂ, ਇਹ ਸਾਡਾ ਭਰਾ ਬਹੁਤ ਅੱਗੇ ਜਾਵੇ।
ਭਾਈ ਤੁਸੀਂ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਜਿੰਨੀ ਦਸਤਾਰ ਏ ਖਾਲਸਾ ਟੀਮ ਹੈ ਜੀ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਇਸ ਰਾਜਪੁਰੇ ਸ਼ਹਿਰ ਤੇ ਮੈਂ ਦੂਜੀ ਤੀਜੀ ਵਾਰ ਆਇਆ ਜੀ, ਦੁਬਾਰਾ ਫੇਰ ਆਉਣ ਦਾ ਮੌਕਾ ਸੁਭਾਗ ਪ੍ਰਾਪਤ ਹੋਇਆ। ਸੋ ਮੇਰਾ ਇੱਥੇ ਨੇਗੇ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਹੈ ਜੀ, ਤੇ ਪੱਗ ਨੇ ਹੀ ਅੱਜ ਜੇ ਮੈਂ ਬਦੌਲਤ ਖੜਾ, ਦਸਤਾਰ ਏ ਖਾਲਸਾ ਦੀ ਟੀਮ ਦੇ ਨਾਲ ਖੜਾ ਜਾਂ ਭਾਜੀ ਉਹਨਾਂ ਦੇ ਨਾਲ ਖੜਨ ਦਾ ਮੌਕਾ ਮਿਲਿਆ, ਤੇ ਪੱਗ ਦੀ ਬਦੌਲਤ ਆ। ਪੱਗ ਦੀ ਬਦੌਲਤ ਮੈਨੂੰ ਅਨੇਕਾਂ ਦੇਸ਼ਾਂ 'ਚ ਜਾਣ ਦਾ ਮੌਕਾ ਮਿਲਿਆ। ਜੇ ਪੱਗ ਨਾ ਹੁੰਦੀ, ਸ਼ਾਇਦ ਮੈਂ ਆਮ ਦੁਨੀਆ ਵਿੱਚ ਤੁਰਿਆ ਫਿਰਦਾ। ਸੋ ਪੱਗ ਦੇ ਜਿਹੜਾ ਇਹ ਉਪਰਾਲਾ ਆ, ਇਹ ਪਿੰਡ ਪਿੰਡ ਹਰ ਜਿਵੇਂ ਕਬੱਡੀ ਦੇ, ਘੋੜਿਆਂ ਦੇ ਜਾਂ ਹੋਰ ਮੁਕਾਬਲੇ ਹੁੰਦੇ ਨੇ, ਇਹ ਸਾਨੂੰ ਉਪਰਾਲਾ ਕਰਨਾ ਚਾਹੀਦਾ। ਪਿੰਡ ਪਿੰਡ ਜਾ ਕੇ ਗੁਰਦੁਆਰਿਆਂ ਦੇ ਵਿੱਚ ਜਿੰਨੇ ਖੇਡ ਮੁਕਾਬਲਾ ਕਬੱਡੀਆਂ ਦੇ ਹੁੰਦੇ ਨੇ, ਇਹ ਵੀ ਇੱਕ ਖੇਡ ਮੁਕਾਬਲੇ ਨੌਜਵਾਨ ਉਤਸ਼ਾਹਿਤ ਹੁੰਦੇ ਨੇ। ਸੋ ਬਹੁਤ ਮੁਬਾਰਕਾਂ ਸਾਰੀ ਟੀਮ ਨੂੰ ਜੋ ਇਸ ਵੀਰ ਨੇ ਉਪਰਾਲਾ ਕਰਾਇਆ ਇਹਨਾਂ ਨੇ ਜੀ, ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ।
ਭਾਈ ਕਿਵੇਂ ਜਿਵੇਂ ਤੁਹਾਨੂੰ ਲੱਗ- ਜਿਵੇਂ ਤੁਸੀਂ ਬਾਹਰਲੇ ਦੇਸ਼ਾਂ 'ਚ ਜਾਂਦੇ ਹੋ, ਜਦੋਂ ਕੋਈ ਬੰਦਾ ਅ, ਪੱਗ ਬੰਨੀ ਅ, ਫਿਰਦਾ ਦਿਖਾਈ ਦਿੰਦਾ, ਉਹਦਾ ਇੱਕ ਆਪਣਾ ਅ, ਰੁਤਬਾ ਨਹੀਂ ਹੁੰਦਾ ਹੈਗਾ ਲੋਕਾਂ ਦੇ ਵਿੱਚ?
ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦਾ ਉਦਾਹਰਨ ਦੇ ਕੇ ਕਰਦਾ। ਮੈਂ ਸਿਰ ਤੋਂ ਰੋਦਾ ਹੁੰਦਾ ਸੀ ਜੀ, ਗੰਜਾ ਕਢਾ ਕੇ ਰੱਖਦਾ ਸੀ ਪ੍ਰੋਪਰ, ਤੇ ਮੈਂ ਮੇਰੇ ਦੋਸਤ ਨੇ ਇੱਕ ਵਾਰੀ ਮੇਰੇ ਪੱਗ ਬੰਨੀ ਜੀ, ਤੇ ਮੈਂ ਰਾਜਸਥਾਨ ਗਿਆ ਘੋੜਿਆਂ ਦੇ ਸ਼ੋਅ ਤੇ, ਤੇ ਮੈਨੂੰ ਜੱਜ ਨੇ ਆ ਕੇ ਪੁੱਛਿਆ ਵੀ ਤੁਸੀਂ ਪੰਜਾਬ ਤੋਂ ਆਏ ਹੋ, ਤੇ ਮੇਰੇ ਉਹ ਗੱਲ ਨੇ ਹੈਰਾਨ ਕੀਤਾ। ਤੇ ਮੈਨੂੰ ਉਸ ਤੋਂ ਬਾਅਦ ਜਦੋਂ ਮੈਂ ਉਹਨਾਂ ਦੇ ਦੁਬਾਰਾ ਪੁੱਛ ਕੇ ਗਿਆ, ਕਹਿੰਦੇ ਤੁਹਾਡੇ ਜਿਹੜੀ ਸਿਰ ਤੇ ਦਸਤਾਰ ਹੈ ਨਾ, ਇਹ ਦੱਸਦੀ ਹੈ ਵੀ ਤੁਸੀਂ ਕੌਣ ਹੋ। ਤੇ ਉਹ ਦਿਨ ਤੇ ਅੱਜ ਦਾ ਦਿਨ ਤੇ ਮੈਂ ਜੋ ਖੜਾ ਦਸਤਾਰ ਦੀ ਬਦੌਲਤ ਤੇ ਖੜਾ, ਤੇ ਮੈਂ ਕਦੇ ਸਿਰ ਤੋਂ ਕੋਸ਼ਿਸ਼ ਕਰਾਂਗੇ ਅਸੀਂ ਆਪਣੇ ਆਪ ਨੂੰ ਹੋਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪੁੱਤਰ ਬਣ ਕੇ ਸਾਹਮਣੇ ਆਈਏ।
ਕੋਈ ਨਵਾਂ ਨਵਾਂ ਟਰੈਕ ਕਿਹੜਾ ਜਿਹੜਾ ਕਿਹੜਾ ਆ ਰਿਹਾ ਤੁਹਾਡਾ?
ਨਵਾਂ ਟਰੈਕ ਮੇਰਾ ਹੁਣ ਬਾਈ ਜੀ ਸਿੰਘਾਂ ਤੇ ਆ ਰਿਹਾ ਜੀ, ਤੇ ਤਕਰੀਬਨ ਤਿਆਰ ਹੈ ਜੀ। ਤੇ ਬਾਈ ਜੀ ਨੇ ਉਹ ਕੋਈ ਗੱਲ ਨਹੀਂ ਜੀ,
ਉਹਦੇ ਸੁਣਾਓ ਦੋ ਬੋਲ।
ਪਹਿਲਾਂ ਲੀਕ ਹੋਇਆ ਭਾਜੀ।
ਉਹ ਜ਼ਰੂਰ ਸੁਣਾਵਾਂਗੇ, ਸਟੇਜ ਤੇ ਸੁਣਾਵਾਂਗੇ, ਕੋਈ ਗੱਲ ਨਹੀਂ ਜ਼ਰੂਰੀ।
ਕੋਈ ਨਹੀਂ, ਸਾਰੀ ਤਰ੍ਹਾਂ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦਸਤਾਰੇ ਖਾਲਸਾ ਰਾਜਪੁਰਾ ਕੈਲੀਫੋਰਨੀਆ ਦੇ ਜਿਹੜੇ ਮੁੱਖ ਆਗੂ ਨੇ ਭਾਈ ਲਖਵਿੰਦਰ ਸਿੰਘ ਲੱਖਾ ਦੀ ਸਮੁੱਚੀ ਟੀਮ ਨੂੰ ਮੈਂ ਵਧਾਈ ਦਿੰਦਾ ਕਿ ਜਿਨ੍ਹਾਂ ਨੇ ਅੱਜ ਦੂਜਾ ਜਿਹੜਾ ਦਸਤਾਰ ਮੁਕਾਬਲਾ ਰਾਜਪੁਰਾ ਵਿਖੇ ਕਰਵਾਇਆ ਜਾ ਰਿਹਾ, ਕਿਉਂਕਿ ਇਸ ਤੋਂ ਪਹਿਲਾਂ ਵੀ ਜਿਹੜਾ ਕਿ ਵਿਦੇਸ਼ਾਂ ਦੇ ਵਿੱਚ ਵੀ, ਕੈਲੀਫੋਰਨੀਆ ਦੇ ਵਿੱਚ ਵੀ ਪੂਰਾ ਨਾਮਣਾ ਖੱਟ ਰਹੇ ਨੇ, ਸਾਡੇ ਰਾਜਪੁਰੇ ਦਾ ਨਾਮ ਰੋਸ਼ਨ ਕਰ ਰਹੇ ਨੇ। ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਤੇ ਸਮੁੱਚੀ ਟੀਮ ਦਾ ਧੰਨਵਾਦ ਕਰਦਾ, ਜਿੱਥੇ ਕਿ ਇਹਨਾਂ ਨੇ ਅੱਜ ਇੰਨਾ ਵੱਡਾ ਉਪਰਾਲਾ ਕਰਕੇ ਜਿਹੜਾ ਕਿ ਨੌਜਵਾਨਾਂ ਨੂੰ ਅੱਜ ਦਸਤਾਰਾਂ ਬਣਾ ਕੇ ਜਿਹੜਾ ਸਿੱਖੀ ਨਾਲ ਜੋੜਿਆ ਜਾ ਰਿਹਾ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਭਾਈ, ਜਿਵੇਂ ਤੁਸੀਂ ਇੰਨੀ ਵਧੀਆ ਦਸਤਾਰ ਸਜਾਈ ਹੈ, ਇਹ ਤੁਸੀਂ ਵੀ ਕਿਸੇ ਕੋਚ ਕੋਲ ਸਿੱਖਿਆ ਕਿ ਅ, ਪਿਤਾ ਪੁਰਖੀ ਹੈ?
ਇਹ ਸਾਡੇ ਲਖਵਿੰਦਰ ਲੱਖਾ ਜੀ ਨੇ, ਜਿਨ੍ਹਾਂ ਦੀ ਪ੍ਰੇਰਨਾ ਸਦਕਾ ਅਸੀਂ ਵੇਖ ਵੇਖ ਕੇ ਇਹਨਾਂ ਨੂੰ ਪੱਗਾਂ ਅਸੀਂ ਬੰਨ੍ਹਣੀਆਂ ਸਿੱਖੇ ਨੇ। ਚਲੋ, ਬੜਾ ਧੰਨਵਾਦ ਹੈ ਇਹਨਾਂ ਦਾ। ਸੋ ਜਿਸ ਤਰ੍ਹਾਂ ਕਿ ਰਾਜਪੁਰੇ ਦੇ ਵਿੱਚ ਪਹਿਲਾਂ ਵੀ ਇਹ ਕਾਫੀ ਪਹਿਲਾਂ ਦਸਤਾਰਾਂ ਸਜਾਉਂਦੇ ਰਹੇ, ਕਾਫੀ ਸਿੰਗਰਾਂ ਦੇ ਨਾਲ ਰਹੇ ਨੇ, ਕਿਉਂਕਿ ਉਹਨਾਂ ਨੂੰ ਵੀ ਦਸਤਾਰਾਂ ਬੰਨ੍ਹਦੇ ਰਹੇ ਨੇ। ਇਹਨਾਂ ਨੂੰ ਦੇਖ ਦੇਖ ਕੇ ਅਸੀਂ ਇਹ ਦਸਤਾਰ ਜਿਹੜਾ ਕਿ ਇਸ ਤਰ੍ਹਾਂ ਸਿੱਖੀ।
ਜਿਹੜੇ ਐਡਾ ਵਧੀਆ ਉਪਰਾਲਾ ਕਰ ਰਹੇ, ਤੁਸੀਂ ਇਹਨਾਂ ਨੂੰ ਕੀ ਕਹਿਣਾ ਚਾਹ ਰਹੇ ਹੋ ਜੀ?
ਬਹੁਤ ਵਧੀਆ ਉਪਰਾਲਾ ਹੈ ਜੀ। ਮੈਂ ਤਾਂ ਹੋਰ ਵੀ ਸੰਸਥਾਵਾਂ ਜਿਹੜੀਆਂ ਨੇ ਉਹਨਾਂ ਨੂੰ ਵੀ ਕਹਾਂਗਾ, ਨੌਜਵਾਨਾਂ ਨੂੰ ਕਹਾਂਗਾ ਕਿ ਰਾਜਪੁਰਾ ਦੇ ਵਿੱਚ ਇਸ ਤਰ੍ਹਾਂ ਦਾ ਇੱਕ ਟਰਬਨ ਸੈਂਟਰ ਹੋਣਾ ਚਾਹੀਦਾ, ਜਿੱਥੇ ਕਿ ਨੌਜਵਾਨ ਰੋਜ਼ਾਨਾ ਆ ਕੇ ਪੱਗਾਂ, ਦਸਤਾਰਾਂ, ਦੁਮਾਲੇ ਸਿੱਖਣ, ਤਾਂ ਜੋ ਸਿੱਖੀ ਦਾ ਪ੍ਰਚਾਰ ਹੋ ਸਕੇ।